ਦੋਸਤੋ, ਅੱਜ ਸੰਗੋਵਾਲ ਦਰਿਆ ਬੰਨ੍ਹ ਦਾ ਜਾਇਜ਼ਾ ਲੈਣ ਲਈ ਸੁਖਬੀਰ ਬਾਦਲ ਪੁੱਜੇ। ਇਸ ਮੌਕੇ ਤੇ ਉਹਨਾਂ ਨੇ ਬਾਰ-ਬਾਰ ਆਵਾਜ਼ਾਂ ਲਗਾਈਆਂ ਕਿ ਜਿਹੜੇ ਵੀ ਇੱਥੇ ਦਰਿਆ ਬੰਨ੍ਹ ਤੇ ਮੇਨ ਬੰਦੇ ਕੰਮ ਕਰਦੇ ਆ, ਉਹ ਆ ਕੇ ਮੇਰੇ ਨਾਲ ਗੱਲ ਕਰਨ। ਭਾਵੇਂ ਕਿ ਦੋਸਤੋ, ਜਿਨ੍ਹਾਂ ਵੀ ਵਿਅਕਤੀਆਂ ਨੇ ਗੱਲ ਕੀਤੀ, ਉਹ ਇਸ ਬੰਨ੍ਹ ਦੇ ਉੱਤੇ ਕੰਮ ਕਰਨ ਵਾਲਿਆਂ ਦੇ ਵਿੱਚੋਂ, ਯਾਨੀ ਕਿ ਜੇ ਕਹੀਏ ਵੀ ਉੱਥੇ ਖਾਸ ਜਿਹੜੇ ਮੋਹਰੀ ਆ, ਉਹਨਾਂ ਵਿੱਚੋਂ ਨਹੀਂ ਸੀ, ਪਰ ਇਉਂ ਲੱਗਿਆ ਜਿਵੇਂ ਸ਼੍ਰੋਮਣੀ ਅਕਾਲੀ ਦਲ ਲੋਕਲ ਇੱਥੇ ਨੇ ਇੱਕ ਜਿਵੇਂ ਪਹਿਲਾਂ ਹੀ ਸਟ੍ਰੈਟੇਜੀ ਬਣਾਈ ਸੀ, ਉਸ ਮੁਤਾਬਕ ਕੁਝ ਬੰਦੇ ਮੂਹਰੇ ਆਏ ਜਿਨ੍ਹਾਂ ਨੇ ਸੁਖਬੀਰ ਨਾਲ ਗੱਲਬਾਤ ਕੀਤੀ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ। ਇੱਥੇ ਇਹ ਵੀ ਦੱਸਣਾ ਚਾਹਾਂਗੇ ਕਿ ਜਿੱਥੋਂ ਬੰਨ੍ਹ ਨੂੰ ਢਾਹ ਲੱਗੀ ਆ, ਉਹ ਇੱਥੋਂ ਕੁਝ ਦੂਰ ਉਹ ਸਪੌਟ ਸੀ। ਭਾਵੇਂ ਕਿ ਸੁਖਬੀਰ ਬਾਦਲ ਨੂੰ ਰਾਜ ਕਮਲ ਸਿੰਘ ਭੁੱਲਰ ਨੇ ਆਖਿਆ ਟਰੈਕਟਰ ਤੇ ਅੱਗੇ ਜਾਣ ਨੂੰ, ਪਰ ਸੁਖਬੀਰ ਬਾਦਲ ਇਨਕਾਰ ਕਰ ਗਏ। ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਇਸ ਮੌਕੇ ਤੇ ਸੁਖਬੀਰ ਸਿੰਘ ਬਾਦਲ ਨੇ ਇੱਥੇ ਕੀ ਕਿਹਾ, ਕਿੰਨੇ ਪੈਸੇ ਦੇ ਕੇ ਗਏ ਆ। ਆਓ ਤੁਸੀਂ ਵੀ ਸੁਣੋ।
ਪਿੰਡ ਵਾਲੇ ਬੁਲਾ ਲਓ ਉਹਨਾਂ ਪਿੰਡ ਵਾਲੇ ਯਾਰ, ਬਾਅਦ ਚ ਲੋਕਲ ਬੰਦਿਆਂ ਨੂੰ ਪੁੱਛੀਏ ਕੀ ਚੀਜ਼ ਦੀ ਲੋੜ ਹੈ। ਲੋਕਲ ਬੰਦੇ ਨੂੰ ਆਉਂਦੇ ਹੋਏ ਯਾਰ, ਤੁਸੀਂ ਮੀਡੀਆ ਨੂੰ ਨਹੀਂ, ਮੈਂ ਮੀਡੀਆ ਬਾਅਦ ਰੁਕ ਜਾਓ, ਰੁਕ ਜਾਓ, ਕੋਈ ਨਹੀਂ, ਆ ਜਾਓ ਕੋਈ ਨਹੀਂ, ਕੋਈ ਨਹੀਂ,
ਅੱਗੇ ਆ ਫੜ ਕਿੱਥੇ ਆ? ਲੋਕਲ ਇੱਕ ਸਾਈਡ ਬੁਲਾ ਲਓ ਸਾਰੇ, ਆ ਜਾਓ ਤੁਸੀਂ ਭਾਜੀ, ਆ ਜਾਓ ਅੱਗੇ, ਪਿੰਡ ਵਾਲੇ ਆ ਜਾਓ, ਅੱਗੇ ਆ ਜਾਓ ਜੀ।
ਤੁਸੀਂ ਲੋਕਲ ਆ?
ਪਿੱਛੇ ਹੋ ਜਾਓ।
ਅਸੀਂ ਵੀ ਸ਼ਾਇਦ ਲੋਕਲ ਹੀ ਆ ਜੀ, ਅਸੀਂ ਕਿਹੜੇ ਉੱਥੇ ਦਰਿਆ 'ਚ ਬੈਠੇ ਹੋਏ ਆ।
ਯਾਰ, ਤੁਸੀਂ ਜਿਹੜੇ
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਅੱਗੇ ਆ ਜਾਓ, ਆ ਜਾਓ, ਅੱਗੇ ਆ ਜਾਓ।
ਆਜੋ ਆਜੋ ਆਜੋ।
ਅਰੇ ਅਰੇ, ਜਾਣ ਜਾਣਦਾ ਨਾ ਇਹਨੂੰ।
ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਜੀ।
ਜਿਹੜੇ ਮੇਨ ਬੰਦੇ ਕੰਮ ਕਰਦੇ ਜੀ ਇੱਥੇ, ਉਹ ਆ ਕੇ ਆ ਲੈਣ।
ਹਾਂਜੀ ਹਾਂਜੀ, ਆ ਗਏ ਜੀ।
ਹੋਰ ਹਾਂਜੀ, ਸਾਰੇ ਬੁਲਾ ਲਓ।
ਆਲਾ ਫੜ, ਆ ਫੜ। ਸਰ, ਆਪ ਥੋੜਾ ਪਿੱਛੇ ਹੋ ਜਾਓ।
ਆਓ, ਜਿਹੜੇ ਕੰਮ ਕਰਦੇ ਕਿਉਂ ਪ੍ਰੋਬਲਮ ਹੈ ਕਿ ਇੱਥੇ
ਨਾਈਟ
ਟਰੈਕਟਰ ਤੇ ਨਹੀਂ ਜਾਂਦੇ, ਪਹਿਲਾਂ ਤਾਂ ਹਨੇਰਾ ਹੈ।
ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਕੋਈ ਨਹੀਂ ਸਾਹਿਬ,
ਬੰਦਿਆਂ ਨੂੰ ਬੁਲਾ, ਜਿਹੜੇ ਮੇਨ ਉਹਨਾਂ ਨੂੰ ਪੁੱਛੋ ਹੈ।
ਕੋਈ ਗੱਲ ਨੀ। ਇੱਥੇ ਤਾਂ ਮੁਸ਼ਕਲ ਜੀ ਇਹੀ ਆ, ਤੀਹ ਤਰੀਕ ਦਾ ਬਹੁਤ ਢਾਹ ਲੱਗ ਰਹੀ ਆ ਇੱਥੇ। ਮੰਨ ਲਓ ਡੀਜ਼ਲ ਦੀ ਜਾਂ ਹੋਰ ਸਾਨੂੰ ਉਹਦੀ ਆ ਟੋਟ, ਹੋਰ ਕੋਈ ਟੋਟ।
ਕਿਸ ਚੀਜ਼ ਦੀ ਤੋੜ ਹੈ?
ਸੇਵਾ ਚੱਲ ਰਹੀ ਬਾਕੀ
ਡੀਜ਼ਲ ਦੀ।
ਡੀਜ਼ਲ ਦੀ ਤੋੜ ਹੈ?
ਹਾਂਜੀ, ਹੋਰ ਕੋਈ ਟੋਟ ਨਹੀਂ, ਅਹ ਸੇਵਾ ਬਹੁਤ ਚੱਲ ਰਹੀ ਹੈ।
ਅੱਛਾ। ਤੁਹਾਡੀ ਇੱਥੇ
ਆਇਆ।
ਨਹੀਂ, ਕਮੇਟੀ ਕੋਈ ਨਹੀਂ।
ਨਹੀਂ, ਫਿਰ ਆਪਾਂ ਜੇ ਆਪਾਂ ਭੇਜੀਏ ਕਿਸੇ ਨੂੰ ਡੀਜ਼ਲ ਜਾਂ ਕੁਝ, ਕਿੱਥੇ ਕਿਹਦੇ ਕੋਲ ਭੇਜੀਏ?
ਆ ਬੰਦੇ
ਆ ਬੰਦੇ ਹੈਗੇ ਮੇਨ ਜੀ।
ਸਾਰੇ ਤਿੰਨਾਂ ਚੌਂ ਪਿੰਡਾਂ ਸਾਂਝੀ ਹੈ।
ਅੱਛਾ,
ਆਪਣੇ ਸਾਰੇ ਏਰੀਆ ਦਾ ਹੀ ਹੈ।
ਡੀਜ਼ਲ ਦਾ ਚੱਲੀ ਜਾਂਦਾ।
ਹਾਂਜੀ ਹਾਂਜੀ।
ਬਹੁਤ ਵਧੀਆ ਚੱਲੀ ਜਾਂਦਾ ਨਾ। ਸਾਨੂੰ ਜਾਣੀ ਕਿ ਜਿਹੜੀ ਆਰਥਿਕ ਪੱਖੋਂ ਜਿਹੜੀ ਉਹਦੀ ਸਾਨੂੰ ਥੋੜੀ ਮਦਦ ਲੋੜ ਹੈ ਜੀ। ਕਹਿੰਦੇ ਸਾਰੇ ਸਾਡੀ ਮਦਦ ਕਰੋ।
ਠੀਕ ਹੈ।
ਠੀਕ ਹੈ ਜੀ ਨਾ।
ਠੀਕ ਹੈ।
ਉਹ ਡੀਜ਼ਲ ਦਾ ਗਵਰਨਮੈਂਟ ਦਾ ਚੱਲਦਾ ਹੀ ਚੱਲੀ। ਚਲੋ ਹਾਂਜੀ, ਬਾਕੀ ਬਹੁਤ ਤੁਹਾਡਾ ਧੰਨਵਾਦ ਹੈ ਜੀ।
ਇੱਕ ਤਾਂ ਆ ਲਓ ਦੋ ਲੱਖ ਰੁਪਏ।
ਠੀਕ ਹੈ ਜੀ।
ਹੈਂ, ਡੀਜ਼ਲ ਜੇ ਚਾਹੀਦਾ ਮੈਂ ਹਜ਼ਾਰ ਦੋ ਦਾ ਲੀਟਰ ਭੇਜ ਸਕਦਾ।
ਨਹੀਂ, ਸਾਡਾ ਚੱਲਦਾ।
ਨਹੀਂ, ਠੀਕ ਹੈ ਜੀ, ਨਹੀਂ ਚੱਲਦਾ ਜੀ।
ਤੇ ਹੋਰ ਕਿਸੇ ਹੋਰ ਕੋਈ ਕਿਸੇ ਹੋਰ ਚੀਜ਼ ਲੋੜ?
Government
ਬਹੁਤ ਅਸੀਂ ਤੁਹਾਨੂੰ ਦੱਸਾਂਗੇ ਇਹ ਹੈਗੇ।
ਕੋਈ ਗੱਲ ਨਹੀਂ ਹੈ, ਬਹੁਤ ਬਹੁਤ ਮਿਹਰਬਾਨੀ।
ਠੀਕ ਠੀਕ ਹੈ, ਆਹ ਤਾਂ ਫੜੋ। ਹੋਰ ਕਿਸੇ ਚੀਜ਼ ਲੋੜ ਪਈ ਨਾ ਮੇਰੇ ਵੀਰ ਨੂੰ ਦੱਸ ਦਿਓ।
ਹਾਂਜੀ ਹਾਂਜੀ।
ਮੈਂ ਤੇ ਅਸੀਂ ਨਾਲ ਦੇ ਨਾਲ ਭੇਜ
ਸਾਡੇ ਪ੍ਰਾਹੁਣਾ ਸਾਹਿਬ ਹੀ ਹੈਗੇ ਸਾਡੇ ਕੋਲ।
ਮਾਈਕ ਥੋੜਾ ਥੱਲੇ।
ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਗੱਲ ਸੁਣੋ।
ਦੇਖੋ, ਬਹੁਤ ਨੁਕਸਾਨ ਹੋਇਆ।
ਹਾਂਜੀ।
ਬਹੁਤ
ਆ ਇੱਕ ਤਾਂ ਮੈਂ ਤੁਹਾਨੂੰ ਦੱਸ ਦੂੰਗਾ ਆ, ਮੈਂ ਪਰਮਾਤਮਾ ਮਿਹਰ ਕਰੇ ਆਪਣੀ ਸਰਕਾਰ ਆਉਂਦੀ ਹੈ, ਆ ਜਮਾਂ ਕੰਕਰੀਟ ਦਾ ਜਿਵੇਂ ਹੁੰਦਾ ਨਾ ਅਹ ਨਹਿਰੀਕਰਨ, ਉਹ ਸਾਰਾ ਪੱਕਾ ਕਰ ਦਾਂਗੇ ਆਹ।
ਹਾਂਜੀ। ਬਹੁਤ ਧੰਨਵਾਦ ਆ ਜੀ ਤੁਹਾਡਾ, ਫੇਰ ਦਾ ਏਰੀਆ ਸਾਡਾ ਬਾਜੂ ਹੈ।
ਨਹੀਂ ਨਹੀਂ, ਪੱਕਾ ਹੀ ਉਹ ਹੈ। ਸਭ ਤੋਂ ਪਹਿਲੇ ਦੋ ਕੰਮ ਕਰਨੇ ਮੈਂ।
ਠੀਕ ਹੈ ਜੀ।
ਇੱਕ ਤਾਂ ਕੋਈ ਗੰਦਾ ਪਾਣੀ ਕਿਸੇ ਨਾਲੇ ਦਾ ਪੰਜਾਬ ਦੇ ਦਰਿਆਵਾਂ 'ਚ ਨਹੀਂ ਜਾਊਗਾ।
ਬਹੁਤ ਵੱਡਾ ਧੰਨਵਾਦ ਹੈ ਜੀ, ਬਹੁਤ ਵੱਡਾ।
ਉਹ ਬਸ ਖਿੱਚ ਦੇਣਾ ਕੰਮ।
ਬਹੁਤ
ਇੱਕ ਸਾਰੇ ਦਰਿਆ ਬੰਨ ਦੇਣੇ ਆ ਪੱਕੇ ਕੰਕਰੀਟ ਨਾਲ।
ਸਹੀ ਗੱਲ। ਬਹੁਤ ਬਹੁਤ ਧੰਨਵਾਦ।
ਆ ਜਿਹੜਾ ਆ ਜਿਹੜਾ ਬਾਰ-ਬਾਰ ਦੀ ਸਮੱਸਿਆ ਆਉਂਦੀ ਨਾ, ਇਹਨੇ ਸ- ਹਰ ਸਾਲ ਦੂਜੇ ਬਹੁਤ ਦੁੱਖ ਹੈ ਯਾਰ, ਐਕਚੁਅਲੀ ਰੁੜ ਜਾਂਦੇ ਹਰ ਦੋ ਸਾਲ ਬਾਅਦ।
ਹਾਂਜੀ ਹਾਂਜੀ। ਇਹਦਾ ਵਾਹਿਗੁਰੂ ਦੀ ਮਿਹਰ ਹੈ ਜੀ, ਚਲੋ ਇਹ ਬੰਨ ਬਚਾ ਲਿਆ, ਅੱਠ ਦਿਨ ਹੋ ਗਏ ਲੱਗਣ ਦੇ। ਜਿਹੜਾ ਸਾਡਾ ਸਾਰਾ ਏਰੀਆ
ਤੀਹ ਤਰੀਕ ਦਾ ਜੀ।
ਜੋ ਪਿੱਛੋਂ ਥੋੜੇ ਰਹਿੰਦਾ, ਪਿੱਛੇ ਜ਼ਿਆਦਾ ਵੱਧ।
ਬਹੁਤ ਢਾਹ ਲੱਗੇ, ਹੁਣ ਤੋਂ ਜਾ ਨਹੀਂ ਹੋਣੇ, ਤੁਹਾਨੂੰ ਮੌਕਾ ਦਿਖਾ ਦੇ। ਦਿਨ ਰਾਤ ਕੰਮ ਚੱਲਦਾ ਜੀ ਉੱਥੇ, ਯਾਨੀ ਕਿ ਬਹੁਤ ਵੱਡੀ ਢਾਹ ਸੀ। ਇੰਨਾ ਪਹਿਲੀ ਤਰੀਕ ਨੂੰ ਇੰਨਾ ਪਾਣੀ ਸੀ ਸਾਡਾ।
ਆ ਤਾਂ ਤੁਸੀਂ ਤੁਹਾਨੂੰ ਯਾਰ ਬਚਾ ਲਿਆ।
ਬਚ ਗਿਆ ਜੀ, ਪਰਮਾਤਮਾ ਨੇ ਬਚਾ ਲਿਆ ਕੁਝ।
ਇਹ ਇਲਾਕੇ ਦੀ ਸੰਗਤ ਨੇ ਬਚਾਇਆ ਜੀ, ਇਲਾਕੇ ਦੀ ਸੰਗਤ ਨੇ।
ਸਿੱਖ ਕੌਮ ਦੀ ਜਿਹੜਾ ਜਜ਼ਬਾ ਹੈ ਨਾ, ਯਾਰ ਸਿਰ ਚੁੱਕ।
ਹਾਂਜੀ। ਵਾਹਿਗੁਰੂ ਦੀ ਮਿਹਰ।
ਵਾਹਿਗੁਰੂ ਦੀ ਮਿਹਰ ਹੈ, ਚੜ੍ਹਦੀ ਕਲਾ ਵਾਲੀ ਕੌਮ ਹੈ। ਚੰਗਾ ਜੀ, ਮੈਂ ਫਿਰ ਅੱਗੇ ਜਾਣਾ ਜੀ।
ਬਾਈਟ ਕਰਨੀ ਸਰ ਜੀ। ਸਰ ਬਾਈਟ ਕਰਵਾ ਲਓ। ਦੇਖਿਓ ਮਾੜਾ ਜਿਹਾ ਯਾਰ, ਅਸੀਂ ਦੇਖਿਓ ਮਾੜਾ ਜਿਹਾ। ਲਿਵਿੰਗ ਇੰਡੀਆ ਇੱਧਰ
ਆ ਮੈਂ ਲਾਇਆ ਲਾਇਆ ਹੋਇਆ ਚੱਲ ਇੱਧਰ ਆ ਤੂੰ ਯਾਰ, ਅੱਗੇ ਅੱਗੇ ਆ ਜਾ, ਅੱਗੇ ਆ ਜਾ ਯਾਰ।
ਭਾਈ ਇੱਕ ਮਿੰਟ
ਹਾਂਜੀ।
ਨਹੀਂ ਜੀ, ਹਜੇ ਹਜੇ ਪਾਣੀ ਪੈ ਗਿਆ ਹਾਂ, ਮਿਹਰ ਹੈ।
ਕੱਲ ਮੈਂ ਮੀਟਿੰਗ ਸੱਦੀ ਹੈ, ਉਹ ਕਿਸੇ ਚੀਜ਼ ਦੀ ਲੋੜ ਹੈ ਨਾ।
ਹਾਂਜੀ।
ਅੱਗੇ ਆ ਜਾ, ਅੱਗੇ।
ਠੀਕ ਹੈ ਸਰ।
ਜੀ, ਅੱਗੇ ਆ ਜਾ ਯਾਰ ਤੂੰ।
ਵੀਰੇ ਮੈਂ ਆਇਆ ਹੋਇਆ, ਮਾਈਕ ਚੱਲਦਾ ਪਿਆ, ਚੱਲ।
ਨਾਲ ਰਿਕਾਰਡਿੰਗ ਲਾਈ ਰੱਖ।
ਪੂਰੇ ਪੰਜਾਬ ਦੇ ਵਿੱਚ ਫੇਰਾ ਲਿਆ ਹੋਇਆ, ਹੜ੍ਹਾਂ ਦੀ ਜੋ ਸਥਿਤੀ ਹੈ ਉਹਦੇ ਸਾਹਮਣੇ ਅੱਜ ਪ੍ਰੈਸ ਕਾਨਫਰੰਸ ਕਰਕੇ ਕਹਿ ਦਿੱਤੀ ਕਿ ਜੋ ਡੀਸਿਲਟ ਕਰਨੀ ਹੈ, ਮਿੱਟੀ ਕਰਨੀ ਹੈ, ਜੋ ਰੇਤਾ ਹੈ, ਅਸੀਂ ਆਉਣ ਵਾਲੇ ਦਿਨਾਂ 'ਚ ਐਲਾਨ ਕਰਨ ਵਾਲੇ ਹਾਂ। ਕਨਸਟੀਟਿਊਸ਼ਨਲ ਪੋਸਟ ਨਹੀਂ ਹੈ, ਗਰਾਊਂਡ ਤੇ ਸਥਿਤੀਆਂ ਹੋਰ ਨੇ, ਤੁਹਾਡਾ ਟੇਕ?
ਮੈਂ ਜਿਵੇਂ ਪਹਿਲੇ ਵੀ ਕਹਿੰਦਾ ਰਿਹਾ, ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਹੈ।
ਸਹੀ ਹੈ ਜੀ।
ਭਗਵੰਤ ਮਾਨ ਤਾਂ ਕੁਝ ਨਹੀਂ। ਤੇ ਆ ਜਿੰਨੇ ਵੀ ਆ ਇੱਥੇ ਲੁੱਟਣ ਵਾਸਤੇ ਆਏ ਆ, ਸੇਵਾ ਕਰਨ ਵਾਸਤੇ। ਆਹ ਫਰਕ ਹੈ। ਤਾਂ ਹੀ ਅੱਜ ਜਿਹੜਾ ਐਡਾ ਵੱਡਾ ਨੁਕਸਾਨ ਹੋਇਆ, ਇਸ ਕਰਕੇ ਇਹਨਾਂ ਨੂੰ ਪਤਾ ਹੀ ਨਹੀਂ ਕਿ ਬਰਸਾਤਾਂ ਤੋਂ ਪਹਿਲੇ ਕਿਵੇਂ ਬੰਨ ਨੂੰ ਤਕੜਾ ਕਰੀਦਾ, ਕਿਵੇਂ ਆ ਡੀਸਿਲਟਿੰਗ ਕਰੀਦੀ ਹੈ।
ਤੀਜੀ ਆਈਡੀ ਕਿੱਥੇ? ਲੈ ਫੜਾ
ਚਾਰ ਸਾਲ ਹੋ ਗਏ ਐਂਟੀ ਫਲੱਡ ਮੀਟਿੰਗ ਨਹੀਂ ਹੋਈ।
ਆ ਚੱਕ ਆ ਵੀ ਫੜੀ।
ਜਿਹੜੇ ਵੱਡੇ ਬਾਦਲ ਸਾਹਿਬ ਹਰ ਸਾਲ ਕਰਦੇ ਸੀ ਤੇ ਨਾਲ ਦੇ ਨਾਲ ਪੈਸੇ ਦਿੰਦੇ ਸੀ।
ਭਾਜੀ, ਫੋਨ ਥੋੜਾ ਸਰਦਾਰ ਸਾਹਿਬ ਥੋੜਾ ਥੱਲੇ ਕਰਿਓ, ਸਰਦਾਰ ਸਾਹਿਬ ਥੋੜਾ ਫੋਨ ਥੱਲੇ ਕਰਿਓ।
ਹੱਥ ਥੱਲੇ ਕਰੋ।
ਤਾਂ ਜਿੰਨੇ ਵੀ ਡੈਮ ਟੁੱਟਿਆ, ਇਹਨਾਂ ਨੇ ਨਲਾਇਕੀ ਕਰਕੇ ਟੁੱਟਿਆ।
ਹਾਂ ਚੱਕ।
ਤੋ ਇਸ ਕਰਕੇ ਮੈਂ ਤਾਂ ਹਲੇ ਵੀ ਕਹਿੰਦਾ, ਖਜ਼ਾਨੇ ਦਾ ਮੂੰਹ ਖੋਲ ਦਿਓ। ਤੁਹਾਡੇ ਕੋਲ ਸੱਤ ਅੱਠ ਹਜ਼ਾਰ ਕਰੋੜ ਡਿਜ਼ਾਸਟਰ ਰਿਲੀਫ ਫੰਡ ਪਿਆ ਹੈ, ਜਿਹਦਾ ਕੰਮ ਹੀ ਹੈ ਇੱਥੇ ਲੁਕੋ ਕੇ ਕੀ ਰੱਖਣਾ। ਮੈਨੂੰ ਮੈਨੂੰ ਤਾਂ ਡਰ ਹੈ ਕਿ ਜਿਹੜਾ ਆਪਣੇ ਇਸ਼ਤਿਹਾਰ ਕਰਦੇ ਹਜ਼ਾਰ ਕਰੋੜ ਦੇ, ਸ਼ਾਇਦ ਉਹ ਪੈਸਾ ਉੱਥੇ ਨਾ ਵਰਤ ਲਿਆ ਹੋਵੇ। ਨਹੀਂ ਤਾਂ ਮੁੱਖ ਉਹਨਾਂ ਵਾਸਤੇ ਡਿਜ਼ਾਸਟਰ ਰਿਲੀਫ ਫੰਡ ਤਾਂ ਅਲੱਗ ਹੁੰਦਾ ਹੈ। ਅਸੀਂ ਤਾਂ ਵੱਡੇ ਬਾਦਲ ਸਾਹਿਬ ਮੈਨੂੰ ਲੱਗਦਾ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਕਰੋੜ ਇੱਕਦਮ ਕੱਢ ਦਿੰਦੇ ਹੁੰਦੇ ਸੀ, ਪਰ ਆਹ ਜੋ ਕੱਢ ਨਹੀਂ ਰਹੇ, ਇਹਦਾ ਮਤਲਬ ਕੋਈ ਨਾ ਕੋਈ ਘਪਲਾ ਹੈ। ਆ ਜਾਂ ਤਾਂ ਕੱਢ ਲਿਆ ਇਹਨਾਂ ਨੇ, ਕਿਤੇ ਹੋਰ ਵਰਤ ਲਿਆ ਜਾਂ ਕੁਝ, ਕਿਉਂਕਿ ਹੈ ਬਾਹਰ ਦੇ, ਇਹਨਾਂ ਨੂੰ ਕੀ ਲੱਗੂ।
ਤੁਸੀਂ ਜ਼ਿਕਰ ਕਰ ਰਹੇ ਸੀ ਪੰਜਾਬ 'ਚ ਜੋ ਐਸੀ ਸਥਿਤੀ ਹੈ, ਪੰਜਾਬ ਹੀ ਪਾ ਗਿਆ ਜਿਹੜਾ ਪਾਰ ਪਾ ਗਿਆ। ਸਵਾਲ ਇਹ ਹੈ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਨਾਮ ਲਾਇਆ ਗਿਆ ਕਿ ਨਸ਼ਾ ਵੱਧ ਗਿਆ, ਉੜਤਾ ਪੰਜਾਬ, ਪੰਜਾਬ ਦੀ ਮੰਡੀਰ ਨੂੰ ਨਸ਼ਾ ਕਹਿ ਕੇ ਬਜਾਏ, ਤੇ ਇਹ ਪੰਜਾਬ ਕਿਹੜਾ ਜੋ ਇਸ ਵੇਲੇ ਦਿਸਦਾ ਪਿਆ ਹੁਣ?
ਵੇਖੋ, ਮੈਂ ਉਹੀ ਕਹਿ ਰਿਹਾ, ਇੰਨਾ ਝੂਠ ਲਾਇਆ ਸੀ ਕਾਂਗਰਸ ਨੇ ਤੇ ਰਾਹੁਲ ਗਾਂਧੀ ਨੇ ਕਿ ਨਸ਼ਾ ਪੰਜਾਬ। ਮੈਂ ਕਿਹਾ ਬਹਾਦਰ ਕੌਮ ਦੇਖੋ, ਜਿਹੜਾ ਅੱਠ ਅੱਠ ਦਿਨ ਹੋ ਗਏ ਸੁੱਤੇ ਨਹੀਂ ਤੇ ਬੰਦ ਆਪ ਰੋਕੀ ਬੈਠੇ ਆ। ਆਹੀ ਚੀਜ਼ ਬਿਹਾਰ ਚ ਹੁੰਦਾ, ਯੂਪੀ ਚ ਹੁੰਦਾ, ਰੁੜ ਜਾਣਾ ਹੀ ਸਾਰਾ ਕੁਝ।
ਸਹੀ ਗੱਲ ਹੈ।
ਆਹ ਤਾਂ ਆਪਣੇ ਬਹਾਦਰ ਕੌਮ ਹੈ, ਐਵੇਂ ਬਦਨਾਮ ਕੀਤਾ ਸੀ ਆਪਾਂ ਨੂੰ।
ਠੀਕ ਹੈ, ਧੰਨਵਾਦ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।